ਕੱਲ੍ਹ ਰਾਤ ਭਾਰਤ ਸਰਕਾਰ ਵੱਲੋਂ operation sindoor ਚਲਾ ਪੀਓਜੇਕੇ ਵਿੱਚ ਆਤੰਕਵਾਦੀਆਂ ਦੇ ਨੌ ਠਿਕਾਣਿਆਂ ਨੂੰ ਤਬਾਹ ਕਰ ਦਿੱਤਾ ਗਿਆ ਅਤੇ ਇਸ ਦੇ ਨਾਲ ਹੀ ਅਨੇਕਾਂ ਆਤੰਕਵਾਦੀਆਂ ਨੂੰ ਵੀ ਉਸ ਹਮਲੇ ਦੇ ਵਿੱਚ ਖਤਮ ਕਰ ਦਿੱਤਾ ਗਿਆ, ਜਿਸ ਦੇ ਚਲਦੇ ਅੱਜ ਭਾਰਤ ਸਰਕਾਰ ਨੇ ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ। ਇੰਡੀਆ ਤੇ ਪਾਕਿਸਤਾਨ ਦੀ ਸਾਂਝ ਖਤਮ ਕਰ ਦਿੱਤੀ ਹੈ। ਅਨੇਕਾਂ ਲੋਕ ਇੰਡੀਆ ਤੋਂ Kartarpur Corridor ਰਾਹੀਂ ਨਨਕਾਣਾ ਸਾਹਿਬ ਮੱਥਾ ਟੇਕਣ ਜਾਂਦੇ ਸੀ, ਪਰ ਅੱਜ ਭਾਰਤ ਵੱਲੋਂ Kartarpur Corridor ਨੂੰ ਕਲੋਜ਼ ਕਰ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਅੱਜ ਭਾਰਤ ਦੇ ਅਨੇਕਾਂ Airports ਨੂੰ ਵੀ ਕਲੋਜ਼ ਕਰ ਦਿੱਤਾ ਗਿਆ, ਜਿਸ ਦੇ ਚੱਲਦਿਆਂ ਹੁਣ ਉਹਨਾਂ Airports ਤੋਂ ਅਗਲੇ ਆਰਡਰ ਆਉਣ ਤੱਕ ਕੋਈ ਵੀ ਫਲਾਈਟ ਨਹੀਂ ਉਡਾਨ ਭਰੇਗੀ। ਏਅਰ ਇੰਡੀਆ ਵੱਲੋਂ ਆਫੀਸ਼ੀਅਲ ਪੋਸਟ ਪਾ ਕੇ ਯਾਤਰਾ ਕਰਨ ਵਾਲੇ ਯਾਤਰੀਆਂ ਨੂੰ ਸੂਚਿਤ ਕੀਤਾ ਗਿਆ ਕਿ ਜੰਮੂ, ਸ਼੍ਰੀਨਗਰ, ਲੇਹ, ਜੋਧਪੁਰ, ਅੰਮ੍ਰਿਤਸਰ, ਭੁੱਜ, ਜਾਮਨਗਰ, ਚੰਡੀਗੜ੍ਹ ਅਤੇ ਰਾਜਕੋਟ ਦੇ Airports ਤੋਂ ਆਉਣ ਜਾਣ ਵਾਲੀ ਕੋਈ ਵੀ ਫਲਾਈਟ ਹੁਣ ਨਹੀਂ ਉੜੇਗੀ ਤੇ ਨਾ ਹੀ ਇਸ ਏਅਰਪੋਰਟ ਤੇ ਕੋਈ ਫਿਲਹਾਲ ਫਲਾਈਟ ਲੈਂਡ ਕਰੇਗੀ। ਉੱਥੇ ਹੀ ਅੰਮ੍ਰਿਤਸਰ ਏਅਰਪੋਰਟ ਤੋਂ ਕਾਫੀ ਸਾਰੇ ਪੈਸੇਂਜਰਸ ਘਰ ਵਾਪਸ ਮੁੜੇ, ਜੋ ਕਿ ਕਾਫੀ ਟਾਈਮ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਉਹ ਹੁਣ ਵਿਦੇਸ਼ ਜਾਣਗੇ, ਲੇਕਿਨ ਪੁਲਿਸ ਵੱਲੋਂ ਅਤੇ ਆਰਮੀ ਵੱਲੋਂ ਉਹਨਾਂ ਨੂੰ ਵਾਪਸ ਘਰ ਭੇਜ ਦਿੱਤਾ ਗਿਆ। ਗਵਰਨਮੈਂਟ ਦੇ ਅਗਲੇ ਆਰਡਰ ਆਉਣ ਤੱਕ ਇਹਨਾਂ Airports ਤੋਂ ਨਾ ਹੀ ਕੋਈ ਫਲਾਈਟ ਉੜੇਗੀ ਤੇ ਨਾ ਹੀ ਇਹਨਾਂ Airports ਦੇ ਉੱਪਰ ਕੋਈ ਫਲਾਈਟ ਲੈਂਡ ਕਰੇਗੀ। ਜਿਹੜੀਆਂ ਫਲਾਈਟਸ ਇਹਨਾਂ ਏਅਰਪੋਰਟ ਤੋਂ ਉੜ ਚੁੱਕੀਆਂ ਸੀ, ਉਡਾਨ ਭਰ ਚੁੱਕੀਆਂ ਗਈਆਂ ਸੀ, ਉਹਨਾਂ ਨੂੰ ਵੀ ਡਾਇਵਰਟ ਕਰਕੇ ਦਿੱਲੀ ਦੇ ਵਿੱਚ ਲੈਂਡ ਕਰਵਾ ਦਿੱਤਾ ਗਿਆ। ਭਾਰਤ ਦੇ ਹਾਲਾਤਾਂ ਨੂੰ ਵੇਖਦੇ ਹੋਏ ਭਾਰਤ ਸਰਕਾਰ ਦੇ ਆਦੇਸ਼ਾਂ ਨੂੰ ਪਾਲਨ ਕਰਨ ਦੀ ਅਪੀਲ ਕਰਦੇ ਹਾਂ ਅਸੀਂ ਕਿ ਜੋ ਵੀ ਹਿਦਾਇਤਾਂ ਭਾਰਤ ਸਰਕਾਰ ਅਤੇ indian army ਵੱਲੋਂ ਦਿੱਤੀਆਂ ਜਾਣਗੀਆਂ, ਉਹਦਾ ਤੁਸੀਂ ਸਾਰੇ ਜਾਣੇ ਪਾਲਣਾ ਕਰੋ, ਤਾਂ ਕਿ ਅਸੀਂ ਸਰਕਾਰ ਦੀ ਮਦਦ ਕਰਨ ਦੇ ਵਿੱਚ ਥੋੜ੍ਹਾ ਜਿਹਾ ਕੰਟਰੀਬਿਊਸ਼ਨ ਪਾ ਸਕੀਏ। ਇੱਥੇ ਹੀ indian army ਅਤੇ ਗਵਰਨਮੈਂਟ ਵੱਲੋਂ ਕਾਫੀ ਸਾਰੀ ਹਿਦਾਇਤਾਂ ਇਹ ਵੀ ਦਿੱਤੀਆਂ ਗਈਆਂ ਨੇ ਕਿ ਜੇਕਰ ਤੁਹਾਨੂੰ indian army ਦਾ ਕੋਈ ਜਹਾਜ਼ ਫਲਾਈ ਕਰਦਾ ਦਿਖਦਾ ਆ ਜਾਂ indian army ਦੀ ਕੋਈ ਵੀ ਹਲਚਲ ਦਿਖਦੀ ਆ, ਤੇ ਉਹਦੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਨਾ ਬਣਾਈ ਜਾਏ ਅਤੇ ਉਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਨਾ ਪਾਈ ਜਾਏ। ਜੋ ਵੀ ਇਹ ਕਰਦਾ ਨਜ਼ਰ ਆਏਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਉਹ ਸਾਡੇ ਦੇਸ਼ ਦੀ ਸੁਰੱਖਿਆ ਨੂੰ ਤੋੜਨ ਦੇ ਵਿੱਚ ਜਿਹੜਾ ਆ ਉਹ ਗੁਨਾਹਗਾਰ ਪਾਇਆ ਜਾਏਗਾ। ਇਸ ਦੇ ਚੱਲਦਿਆਂ ਅਸੀਂ ਸਾਰੇ ਹੀ ਭਾਰਤ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਹੀ ਹਿਦਾਇਤਾਂ ਨੂੰ ਧਿਆਨ ਨਾਲ ਸੁਣਨ ਅਤੇ ਉਹਨਾਂ ਦਾ ਪਾਲਣਾ ਕਰਨ।
ਇਹ ਜੀ ਸਾਰਾ ਬੰਦ ਹੋ ਚੁੱਕੀ ਹੈ। ਸਾਰਾ ਕੁੱਲ 22 ਫਲਾਈਟ ਸੀ, ਉਹ 22 ਫਲਾਈਟ ਸਾਰਾ ਕੈਂਸਲ ਹੋ ਚੁੱਕੀ ਹੈ। ਸਾਰੇ ਯਾਤਰੀਆਂ ਨੂੰ ਵੀ ਮੈਸੇਜ ਵੀ ਪਹੁੰਚ ਗਈ ਹੈ ਏਅਰਲਾਈਨਸ ਤੋਂ ਕਿ ਅਗਲੇਰੀ ਇਨਫੋਰਮੇਸ਼ਨ ਤੱਕ ਸਾਰਾ ਫਲਾਈਟਸ ਬੰਦ ਰਹੇਗਾ।